ਅੱਜ ਸ਼੍ਰੋਮਣੀ ਅਕਾਲੀ ਦਲ ਦੀ ਮੁਕਤਸਰ ਦੇ ਵਿੱਚ ਇੱਕ ਸਿਆਸੀ ਕਾਨਫਰੰਸ ਹੁੰਦੀ ਆ, ਜਿੱਥੇ ਕਿ ਠਾਠਾ ਮਾਰਦਾ ਇਕੱਠ ਦੇਖਿਆ ਜਾਂਦਾ। ਉੱਥੇ ਹੀ ਅਕਾਲੀ ਦਲ ਦੇ ਦੋ ਜੁਝਾਰੂ ਵਰਕਰ ਤੁਹਾਨੂੰ ਅਜਿਹੇ ਦਿਖਾਉਣਾ ਚਾਹੁੰਦੇ ਆ ਜਿਹੜੇ ਚੱਲਣ ਤੋਂ ਅਸਮਰਥ ਨੇ, ਫਿਰ ਵੀ ਇਸ ਰੈਲੀ ਦੇ ਵਿੱਚ ਪਹੁੰਚੇ ਨੇ, ਚਾਹੁੰਦੇ ਨੇ ਅਕਾਲੀ ਦਲ ਨੂੰ। ਤਸਵੀਰਾਂ ਦਿਖਾ ਦਿੰਦੇ ਆ, ਦੇਖੋ ਵੀਲ ਚੇਅਰ ਤੇ ਨੇ ਦੋਨੋਂ ਜਾਣੇ, ਵੀਲ ਚੇਅਰ ਤੇ ਨੇ। ਵੀਲ ਚੇਅਰ ਤੇ ਹੋ ਕੇ ਜਿਹੜਾ ਆ ਅੱਜ ਜਿਹੜਾ ਇੱਥੇ ਪਹੁੰਚੇ, ਹਾਲਾਂਕਿ ਤਿੰਨੇ ਹੀ ਇਹ ਹੈਂਡੀਕੈਪ ਨੇ, ਇੱਕ ਦੇ ਹੱਥ ਦੀ ਗੱਲ ਆ, ਦੋ ਲੱਤਾਂ ਤੋਂ ਜਿਹੜੇ ਅਸਮਰਥ ਨੇ, ਫਿਰ ਵੀ ਇਹਨਾਂ ਵੱਲੋਂ ਜਿਹੜਾ ਹੈ ਸ਼ਮੂਲੀਅਤ ਕੀਤੀ ਜਾਂਦੀ ਆ ਅਕਾਲੀ ਦਲ ਦੀ ਇਸ ਰੈਲੀ ਦੇ ਵਿੱਚ। ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਕਹੋਗੇ ਤੁਸੀਂ, ਅੱਜ ਰੈਲੀ ਚ ਆਇਓ, ਰੈਲੀ ਦੇਖੀ, ਕੀ ਕਹਿਣਾ?
ਅਤੇ ਇਹ ਕਹਿਣਾ ਚਾਹੁੰਦੇ ਸਾਹਿਬ ਜੀ, ਸਾਨੂੰ ਕੋਈ ਵੀ ਚੀਜ਼ ਆ ਵੀ ਪੈਨਸ਼ਨ ਸਾਡੀ ਆ, ਉਹ 2500 ਵੀ ਸਾਨੂੰ 1500 ਮਿਲਦੀ ਆ, ਉਹ ਵੀ ਆਤੀ ਵੇਖ ਲਓ ਬਹੁਤ ਜੰਗਾਰਾ ਕਰਦੇ ਆ। ਸਾਡੇ ਮਾਂ ਪਿਓ ਵਿਰਦੇ ਰਿਹਾ ਜੀ। ਹੈ ਜੀ, ਹਰ ਚੀਜ਼ ਅਸੀਂ ਚਾਹੁੰਦੇ ਆ ਵੀ ਅਕਾਲੀ ਦਲ ਵਿੱਚ ਵੀ ਸਾਡੀ ਕੋਈ ਸਹਾਇਤਾ ਕੀਤੀ ਜਾਵੇ।
ਅਕਾਲੀ ਦਲ ਦੇ ਨਾਲ ਜੁੜੇ ਹੋਏ?
ਹਾਂ, ਅਕਾਲੀ ਦਲ ਦੇ ਜੁੜੇ ਹੋਏ ਆ ਜੀ। ਠੀਕ ਹੈ ਜੀ।
ਕੀ ਕਹਿੰਦੇ ਹੋ, ਲੋਕ ਕਹਿੰਦੇ ਅਕਾਲੀ ਦਲ ਖਤਮ ਹੋ ਗਿਆ ਜਾਂ ਕੁਝ ਲੱਗਦਾ?
ਨਹੀਂ, ਖਤਮ ਨਾ ਨਹੀਂ ਹੋਏ ਜੀ ਸਾਹਿਬ ਜੀ, ਅਕਾਲੀ ਦਲ ਨਾਲ ਜੁੜੇ ਹੋਏ ਆ ਅਸੀਂ ਹਰ ਵਾਰੀ ਇਹਨਾਂ ਦੇ ਨਾਲ ਹੀ ਰਹਿੰਦੇ ਆ। ਹਾਂ।
ਕਹੋਗੇ ਅਕਾਲੀ ਦਲ ਬਾਰੇ?
ਸਰ, ਮੈਂ ਕਹਿਣਾ ਚਾਹੁੰਦਾ ਅਕਾਲੀ ਦਲ ਬਹੁਤ ਵਧੀਆ ਹੈਗੀ। ਅਕਾਲੀ ਦਲ ਜੋ ਸਰਕਾਰ ਗਰੀਬ ਦੀ ਸਹੂਲਤਾਂ ਵਿੱਚ ਬਹੁਤ ਵਧੀਆ ਦਿੰਦੀ ਸਹੂਲਤ ਜੀ, ਕਿਉਂਕਿ ਪੰਜਾਬ ਸਰਕਾਰ ਨੇ ਜੋ ਆਮ ਪਾਰਟੀ ਸਰਕਾਰ ਹੈ ਜੀ, ਇਹਨਾਂ ਨੇ 2500 ਰੁਪਏ ਪੈਨਸ਼ਨ ਕਹੀ ਸੀਗੀ, ਠੀਕ ਹੈ। ਅੱਜ ਵੇਖੋ ਤੁਸੀਂ ਦਿੱਲੀ ਦੇ ਵਿੱਚ 5000 ਰੁਪਏ ਹੈਂਡੀਕੈਪਟ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ ਜੀ, ਕਿਉਂਕਿ ਹੈਂਡੀਕੈਪਟਾਂ ਦੇ ਰਾਸ਼ਨ ਕਾਰਡ ਵੀ ਕੱਟ ਦਿੱਤੇ ਗਏ ਆ, ਪੱਕੇ ਮਕਾਨ ਵੀ ਨਹੀਂ ਮਿਲਦੇ ਪਏ, ਕਈ ਕਿਰਾਇਆਂ ਤੇ ਰਹਿ ਰਹੇ ਹੈਂਡੀਕੈਪਟ। ਦੇਖੋ ਕਿਸ ਤਰ੍ਹਾਂ ਦੀ ਸਹੂਲਤ ਵੀ ਪਹਿਲ ਤੌਰ ਤੇ ਅਫਸਰਾਂ ਕੋਲ ਜਾਈਦਾ, ਪਹਿਲ ਤੌਰ ਤੇ ਕੋਈ ਅਫਸਰ ਨਹੀਂ ਗੱਲ ਸੁਣਦਾ ਜੀ। ਮੇਰੇ ਬੇਟੇ ਦੀ ਪੈਨਸ਼ਨ ਸੀ, ਮੈਂ ਕਿੰਨੇ ਦਿਨ ਦਾ ਡੀਸੀ ਦਫ਼ਤਰ ਧੱਕੇ ਖਾਂਦਾ ਰਿਹਾ, ਪਰ ਮੇਰੀ
ਜੇ ਅਕਾਲੀ ਦਲ ਹੁੰਦਾ ਫਿਰ ਕੀ ਕੀ ਹੁੰਦਾ?
ਜੇ ਸਾਡਾ ਅਕਾਲੀ ਦਲ ਸਰਕਾਰ ਹੁੰਦੀ ਤਾਂ ਮੇਰਾ 5 ਮਿੰਟਾਂ ਦੇ ਕੰਮ ਹੁੰਦਾ ਸੀ ਉੱਥੇ ਜੀ।
ਪਹਿਲ ਆਧਾਰ ਤੇ ਹੁੰਦਾ
ਸਾਡਾ ਪਹਿਲ ਆਧਾਰ ਤੇ ਕੰਮ ਹੁੰਦਾ ਉੱਥੇ ਸਰ, ਕਿਉਂਕਿ ਦੇਖੋ ਮੈਂ ਪੈਨਸ਼ਨਾਂ ਤੇ ਧੱਕੇ 7 ਹਫ਼ਤਾ ਖਾਂਦਾ ਰਿਹਾ ਜੀ ਮੈਂ, ਮੇਰੀ ਇੱਕ ਵੀ ਸੁਣਵਾਈ ਨਹੀਂ ਹੋਈ ਉੱਥੇ।
ਬਹੁਤ ਸਾਰੇ ਲੋਕ ਕਹਿੰਦੇ ਅਕਾਲੀ ਦਲ ਤਾਂ ਹੁਣ ਖਤਮ ਕਰ ਦੇਣਾ, ਖਤਮ ਹੋ ਗਿਆ, ਲੱਗਦਾ ਹੈ ਜਾਂ ਕੁਛ ਹੈਗਾ ਰੈਲੀ ਦੇਖ ਕੇ?
ਨਹੀਂ, ਖਤਮ ਨਹੀਂ ਹੋਇਆ। ਹਾਂ ਵੀ ਹਜੇ ਤੱਕ ਜੋ ਕਿ ਲੋਕਾਂ ਦੇ ਦਿਲਾਂ ਵਿੱਚ ਅਕਾਲੀ ਦਲ ਜਿੰਦਾ ਜੀ।
ਸੋ ਬਿਲਕੁਲ ਇਹ ਦੇਖੋ ਕਰਦੇ ਆ ਤੇ ਵੀਲ ਚੇਅਰ ਤੇ ਇੱਕ ਹੋਰ ਵੀ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਤੁਸੀਂ ਕੀ ਕਹੋਗੇ ਅਕਾਲੀ ਦਲ ਬਾਰੇ, ਕੀ ਸੋਚਦੇ?
ਸਰ ਜੀ, ਆਪਾਂ ਤਾਂ ਕੋਸ਼ਿਸ਼ ਮੰਗ ਹੈ, ਸਾਡੇ ਤਾਂ ਇਹੀ ਮੰਗ ਹੈ ਜੀ, 2500 ਵਾਅਦਾ ਕੀਤਾ ਜੀ ਇਹਨਾਂ ਨੇ, 2500 ਪੈਨਸਲ ਕੀਤੀ ਆ ਵੀ ਹੈਂਡੀਕੈਪਟ।
ਸਰਕਾਰ ਜੋ aam aadmi party ਦੀ, ਉਹਨੇ ਤੁਹਾਡੇ ਨਾਲ ਉਹ ਕੀਤਾ?
ਆਹ ਧੱਕਾ ਹੀ ਹੋ ਰਿਹਾ ਜੀ, ਸਾਨੂੰ ਪਏ ਕੋਈ ਕੰਮ ਨਹੀਂ ਹੋ ਰਿਹਾ ਸਾਡਾ, ਕੋਈ ਇੰਨਾ ਹੀ ਸੁਣਾਈ ਨਹੀਂ ਕਰਦੇ ਕੋਈ ਵੀ, ਨਾ ਐਮਐਲਏ ਸਾਹਿਬ ਕਰਦੇ ਨਾ ਕੋਈ ਕਰਦੇ ਜੀ।
ਤੇ ਜੇ ਅਕਾਲੀ ਦਲ ਦੀ ਸਰਕਾਰ ਸੀ ਫਿਰ ਕੀ?
ਉਹਨਾਂ ਨੇ ਕੰਮ ਬੜੇ ਕੀਤੇ, ਸਾਨੂੰ ਹਰ ਪਹਿਲ ਤੇ ਆਧਾਰ ਤੇ ਮਿਲਦੇ ਹੀ, ਥੱਲੇ ਉਤਰ ਕੇ ਕਿੱਥੇ ਵੇਖ ਲੈਂਦੇ ਉੱਥੇ ਹੀ ਉਤਰ ਕੇ ਮਿਲਦੇ ਹੀ ਰਹੇ ਪਹਿਲ ਤੇ ਆਧਾਰ ਤੇ ਸਾਨੂੰ ਹੈਂਡੀਕੈਪਟਾਂ ਨੂੰ।
ਹੁਣ ਤੁਸੀਂ ਰੈਲੀ 'ਚ ਆਏ ਸੀ, ਦੇਖਿਆ ਆਇਆ ਇਕੱਠ ਦੇਖਿਆ, ਇਕੱਠ ਦੇਖ ਕੇ ਕੀ ਕਹਿੰਦੇ?
ਰਸ਼ ਤਾਂ ਬਹੁਤ ਸੀ ਇਹਦੇ ਰੈਲੀ 'ਚ ਅਸੀਂ ਆਏ ਆ, ਸਾਨੂੰ ਖੁਸ਼ੀ ਹੋਈ ਹੈ, ਅਕਾਲੀ ਦਲ ਦੀ ਖੁਸ਼ੀ ਜੇ ਅਸੀਂ ਸ਼ਾਮਲ ਹੋਏ ਹਾਂ। ਹਰ ਵਾਰੀ ਹੁੰਦੇ ਅਸੀਂ ਰੈਲੀ 'ਚ ਹੀ ਜਾਂਦੇ ਜੀ ਤੇ ਜਦੋਂ ਕਰਕੇ। ਹਾਂਜੀ, ਹਾਂ, ਚਾਹੁੰਦੇ ਜੀ ਅਸੀਂ ਤਾਂ ਕਹਿੰਦੇ ਆਵੇ ਜੀ।
ਸੋ ਬਿਲਕੁਲ ਇਹ ਦੇਖੋ, ਤਸਵੀਰਾਂ ਨੇ ਜਿਹੜੀਆਂ ਇਹ ਕਰਦੇ ਆ, ਜਿਹੜੇ ਕਿ ਕਹਿੰਦੇ ਨੇ ਕਿ ਅਕਾਲੀ ਦਲ, ਜਦ ਤੁਸੀਂ ਸੁਖਬੀਰ ਸਿੰਘ ਬਾਦਲ ਜਾਂ ਕਿਸੇ ਅਕਾਲੀ ਦਲ ਨੂੰ ਮਿਲਣ ਦੇ ਵਰਕਰ ਨੂੰ ਮਿਲਦੇ ਸੀ ਜਾਂ ਲੀਡਰ ਨੂੰ ਮਿਲਦੇ, ਸੌਖੇ ਮਿਲ ਲੈਂਦੇ ਸੀ ਕੁਛ?
ਹਾਂਜੀ ਹਾਂਜੀ, ਸੌਖੇ, ਬਹੁਤ ਸੌਖੇ ਮਿਲਦੇ ਸਾਨੂੰ, ਹਰ ਪਹਿਲ ਤੇ ਆਧਾਰ ਤੇ ਮਿਲਾਉਂਦੇ ਜੀ ਹਰ ਲੀਡਰ ਨੂੰ ਸਾਨੂੰ ਜੀ।
ਹੁਣ ਕੀ ਹਾਲ ਹੈ?
ਹੁਣ ਤਾਂ ਹਾਲੇ ਕੋਈ ਸੁਣਾਈ ਨਹੀਂ ਹੋ ਰਹੀ ਸਾਡੀ, ਤਾਂ ਕਿੱਥੇ ਵੀ ਜਾਈਏ ਤਾਂ ਕੋਠੀ ਜਾਈ ਖੇਰਨ ਦੇ ਸਾਹ ਵੀ ਇੰਨੀ ਕਰੇ ਜੀ।
ਸੋ ਬਿਲਕੁਲ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਇਸ ਸਮੇਂ। ਇਹ ਹੈਂਡੀਕੈਪ ਨੇ, ਚੱਲਣ ਤੋਂ ਅਸਮਰਥ ਨੇ, ਇੱਕ ਵੀਰ ਹੋਣਾ ਦੇ ਹੱਥ ਨਹੀਂ ਕੰਮ ਕਰਦੇ, ਫਿਰ ਵੀ ਦੇਖੋ ਇਹ ਅਕਾਲੀ ਦਲ ਦੇ ਸਪੋਰਟਰ ਨੇ, ਅਕਾਲੀ ਦਲ ਦੇ ਨਾਲ ਅੱਜ ਉਹਨਾਂ ਦੀ ਰੈਲੀ ਦੇ ਵਿੱਚ ਸਪੋਰਟ ਕਰਨ ਲਈ ਪਹੁੰਚੇ, ਜਿਨ੍ਹਾਂ ਦਾ ਕਹਿਣਾ ਕਿ ਸਾਡੇ ਕੰਮ ਅਕਾਲੀ ਦਲ ਵੇਲੇ ਹੀ ਹੁੰਦੇ ਆਏ ਨੇ ਤੇ ਹੁਣ ਤੱਕ ਕੰਮਾਂ ਨੂੰ ਤਰਸਦੇ ਨਜ਼ਰ ਆ ਰਹੇ ਆ। ਨਾ ਤਾਂ ਕੋਈ ਅਧਿਕਾਰੀ ਮਿਲਦਾ, ਨਾ ਹੀ ਕੋਈ ਇਹਨੂੰ ਮੰਤਰੀ, ਨਾ ਐਮਐਲਏ, ਨਾ ਕੋਈ ਹੋਰ ਚੁਣਿਆ ਹੋਇਆ ਲੀਡਰ ਇਹਨੂੰ ਮਿਲਦਾ ਹੈ, ਪਰ ਅਕਾਲੀ ਦਲ ਨੂੰ ਹਜੇ ਵੀ ਇਹ ਯਾਦ ਕਰਦੇ ਹੋਏ ਕਹਿੰਦੇ ਨੇ ਕਿ ਉਸ ਨੂੰ ਹੁੰਦਿਆਂ ਸਾਡੇ ਕੰਮ ਹੋ ਜਾਂਦੇ ਸੀ। ਇਹ ਪਿਆਰ ਹੁੰਦਾ ਪਾਰਟੀ ਦੇ ਲਈ ਜੋ ਇਹਨਾਂ ਵਿਚਕਾਰ ਨਜ਼ਰ ਆ ਰਿਹਾ। ਕੈਮਰਾ ਤੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Muktsar Sahib.